ਮਨੁੱਖਤਾ ਦੀ ਚੜ੍ਹਦੀ ਕਲਾ ਵਾਸਤੇ ਨਿਰੋਲ ਸੇਵਾ ਸੰਸਥਾ ਗੁਰਦੁਆਰਾ ਗੁਪਸਰ ਸਾਹਿਬ ਵੱਲੋਂ 14ਵਾਂ ਮਹਾਨ ਨਗਰ ਕੀਰਤਨ 1 ਮਾਰਚ ਤੋਂ 6 ਮਾਰਚ ਤੱਕ ਸ੍ਰੀ ਮੁਕਤਸਰ ਸਾਹਿਬ ਤੋਂ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਤਰ ਛਾਇਆ ਹੇਠ ਫੁੱਲਾਂ ਨਾਲ ਸਿਗਾਰੀ ਸੁੰਦਰ ਪਾਲਕੀ ਸਾਹਿਬ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕਰਤਾਰਪੁਰ ਕੋਰੀਡੋਰ ਰਾਹੀਂ ਗੁਰਦੁਆਰਾ ਸ੍ਰੀ ਕਰਤਾਰਪੁਰ ਵਾਸਤੇ ਹੋਈਆਂ ਰਵਾਨਾ ਜ਼ਿਕਰਯੋਗ ਨਗਰ ਕੀਰਤਨ ਦੇ ਸਵਾਗਤ ਵਾਸਤੇ ਪਾਕਿਸਤਾਨ ਦੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਜੱਥਾ ਜ਼ੀਰੋ ਲਾਈਨ ਤੇ ਪਹੁੰਚ ਰਿਹਾ ਹੈ ਅਤੇ ਪਾਲਕੀ ਸਾਹਿਬ ਵੀ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਸਜਾ ਕੇ ਨਾਲ ਲਿਆਉਣਗੇ ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਸਰੂਪ ਸਜੋਬਿਤ ਕੀਤੀ ਜਾਵੇਗੀ ਕਰੀਬ 520 ਸ਼ਰਦਾਲੂਆਂ ਦਾ ਜਥਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ ਨਤਮਸਤਕ ਹੋਵੇਗਾ ਜ਼ਿਕਰਯੋਗ ਹੈ ਕਿ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਨਗਰ ਕੀਰਤਨ ਦੇ ਸਵਾਗਤ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਹਨ ਸ਼ਾਮ ਸ਼ਾਮ 4 ਵਜੇ ਦੇ ਕਰੀਬ ਨਗਰ ਕੀਰਤਨ ਦੀ ਹੋਵੇਗੀ ਡੇਰਾ ਬਾਬਾ ਨਾਨਕ ਕੋਰੀਡੋਰ ਵਿੱਚ ਵਾਪਸੀ ਤੁਸੀਂ ਵੀ ਦੇਖੋ ਇਹ ਪੂਰੀ ਰਿਪੋਰਟ ਏ ਨਗਰ ਕੀਰਤਨ 1 ਮਾਰਚ ਨੂੰ ਗੁਰਦੁਆਰਾ ਗੁਬਸਰ ਸਾਹਿਬ ਸ੍ਰੀ ਮੁਕਸਰ ਸਾਹਿ ਤੋਂ ਆਰੰਭ ਹੋਇਆ ਸੀ ਤੇ ਅੱਜ 6 ਮਾਰਚ ਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਇਹਦੀ ਸਪੂਰਨਤਾ ਹੋ ਜਣੀ ਹੈ। ਸੱਤ ਸੱਤ ਬਹੁਤ ਦੇਖਿਆ ਜਾ ਰਿਹਾ 14 ਨਗਰ ਦੇ ਦੇਖੋ ਜੀ ਤੁਹਾਨੂੰ ਕੋ ਨਾਨਕ ਪਾਸ਼ਾ ਮਹਾਰਾਜ ਜੀ ਦਾ ਜੋ ਆਪਾਂ ਇਹ ਸਾਰਾ ਉਹਨਾਂ ਨੂੰ ਸਮਰਪਿਤ ਹੈ ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰੋਗਰਾਮ ਤੋਂ ਉਹਦੇ ਐਂਡ ਐਕਸਲੈਂਟ ਕੋਚਿੰਗ ਪੁਆਇੰਟ ਇਨ ਆਇਲਸ ਐਂਡ ਸਪੋਕਨ ਇੰਗਲਿਸ਼ ਆਲਸੋ ਐਕਸਪਰਟ ਇਨ ਸਟੱਡੀ ਐਂਡ ਵਿਜ਼ਿਟਰ ਵੀਜ਼ਾ ਗਵਰਨਮੈਂਟ ਅਪਰੂਵ ਐਸਐਸ ਗਰੁੱਪ ਸੈਸ਼ਨ ਚੌਂਕ ਖੁਸ਼ਿਆਰਪੁਰ ਸਰਪਛਾਤ ਚੜ੍ਹਦੀ ਕਲਾ ਤਾਂ ਹੋਣੀ ਹੋਣੀ ਐ ਜੀ 520 ਦਾ ਜਿਹੜਾ ਹੋ ਕਨਫਰਮੇਸ਼ਨ ਹੋਈ ਆ ਬਿਲਕੁਲ ਬਿਲਕੁਲ ਬਹੁਤ ਉਧਰ ਵੀ ਜਿਹੜੀ ਸੰਗਤ ਆ ਵੇਟ ਕਰ ਰਹੀ ਐ ਤੇ ਬੜੇ ਉਤਸ਼ਾਹ ਤੇ ਭਾਵਨਾ ਦੇ ਨਾਲ ਉਹ ਤਿਆਰੀ ਚ ਹੈ ਕੀ ਅਰਦਾਸ ਕਰਨ ਜਾ ਰਹੇ ਹੋ ਮੈਂ ਸੱਚੇ ਪਾਤਸ਼ਾਹ ਮਹਾਰਾਜ ਅਗੇ ਅਰਦਾਸ ਕਰਾਂਗੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਬੁਰਾਈਆਂ ਤੇ ਜੋ ਇਹ ਨਸ਼ਿਆਂ ਦੀਆਂ ਪਹਾੜੀਆਂ ਲਹਾਂ ਤਾਂ ਜੋ ਇਸ ਤਰ੍ਹਾਂ ਦੇ ਪੈਦਾ ਹੋ ਚੁੱਕੀਆਂ ਗੁਰੂ ਪਾਤਸ਼ਾਹ ਮਿਹਰ ਕਰਨ ਆਓ ਸੱਚੇ ਬਾਸ਼ਾ ਮਹਾਰਾਜ ਦੇ ਦੱਸੇ ਹੋ ਰਸਤੇ ਤੇ ਚੱਲ ਕੇ ਇਹਨਾਂ ਬੁਰਾਈਆਂ ਨੂੰ ਖਤਮ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ੍ਰੀ ਆ ਗਏ। ਖਾਲਸਾ ਜੀ ਕਿੱਥੋਂ ਆਏ ਤੇ ਕਿੱਥੇ ਚੱਲੇ ਜੀ? ਇਹ ਸ੍ਰੀ ਮੁਖਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਆਰੰਭ ਹੋਇਆ ਜੀ। ਅੱਛਾ ਜੀ। ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਇਸ ਦੀ ਜਿਹੜੀ ਸੰਪੂਰਨਤਾ ਹੁਣੀ ਹੈ ਇਹ ਚੜ੍ਹਦੇ ਪੰਜਾਬ ਤੋਂ ਲੈਦੇ ਪੰਜਾਬ ਦਾ ਇਹ ਨਗਰ ਕੀਰਤਨ ਨਹੀਂ ਜਿਹੜਾ ਜਥਾ ਜਾ ਰਿਹਾ ਜੀ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ ਇਹ ਗੁਰੂਕਿਆਂ ਨੇ ਹੰਸਿਕ ਫੌਜਾਂ ਮਿਸ਼ਲ ਸ਼ਹੀਦਾਂ ਤਰਨਾਂ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜੱਜਦਾਰ ਬਾਬਾ ਜੋਗਾ ਸਿੰਘ ਜੀ ਦੀ ਉਹਨਾਂ ਦੀ ਰਹਿਣਮਾਈ ਹੇਠ ਇਹ ਟੀਮ ਜਿਹੜੀ ਹੈ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਦੀ ਧਰਤੀ ਤੇ ਜਾ ਰਿਹਾ ਜੀ ਅਰਦਾਸ ਲੈ ਕੇ ਜਾ ਰਿਹਾ ਕੀ ਅਰਦਾਸ ਕਰੋਗੇ ਇਹੀ ਅਰਦਾਸ ਸਰਬੱਤੇ ਭਲੇ ਦੀ ਅਰਦਾਸ ਹੈ ਇਹੀ ਹੈ ਵੀ ਇਹ ਰਸਤਾ ਜਿਹੜਾ ਖੁੱਲ ਜੇ ਜਿਹੜੀ ਸੰਗਤ ਨੂੰ ਆਵਾਜਾਈ ਇਹ ਦਰਸ਼ਨਾਂ ਦੇ ਵਾਸਤੇ ਸੁਖਾਲਾ ਹੋ ਜੇ ਸੌਖਾ ਹੋ ਜੇ ਥੋੜਾ ਜਿਹਾ ਮੇਰਾ ਨਾਮ ਕੋਲਤਾਰ ਸਿੰਘ ਬਰਾੜਾ ਜੀ ਜੀ ਕਿੰਨੇ ਦਿਨ ਲੱਗੇ ਪਾਕਿਸਤਾਨ ਜਾਣ ਲੱਗਿਆ ਔਰ ਕਿੰतरहਾ ਇਹ ਸੰਗਤ ਉਤਸ਼ਾਹ ਹੈ ਦੇਖੋ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈ ਜੀ ਸ੍ਰੀ ਮੁਕਤਸਰ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਅੱਜ ਜੇੜਾ ਪਾਪਾ ਨਾਨਕ ਤੋਂ ਰਵਾਨਗੀ ਹੋ ਰਹੀ ਹੈ ਸ੍ਰੀ ਕਰਤਾਰਪੁਰ ਸਾਹਿਬ ਦੀ ਔਰ ਅਸੀਂ ਬੜੇ ਭਾਕਾ ਵਾਲੇ ਆ ਜੋ ਇਹ ਨਗਰ ਕੀਰਤਨ ਦੇ ਨਾਲ ਸੰਗਤ ਜਾ ਰਹੀ ਹੈ ਸੱਚੇ ਗੁਰੂ ਨਾਨਕ ਪਾਸ਼ਾ ਦੀ ਉਹ ਪਾਵਨ ਧਰਤੀ ਹੈ ਜਿਸ ਧਰਤੀ ਦੇ ਉੱਤੇ ਸੱਚੇ ਪਾਸ਼ਾ ਨੇ ਕੀਰਤ ਕਰਕੇ ਸਾਨੂੰ ਉਹ ਉਪਦੇਸ਼ ਦਿੱਤਾ ਸੀਗਾ ਨਾਮ ਜਪਣ ਵੰਡ ਛਕਣ ਤੇ ਗਿੱਤ ਕਰਨ ਦਾ ਔਰ ਅਜੋ ਉਹ ਧਰਤੀ ਤੇ ਜਾ ਕੇ ਅਸੀਂ ਆਪਦੇ ਆਪ ਨੂੰ ਬੜੇ ਭਾਗਾਲੇ ਸਮਝ ਰਹੇ ਆਂ ਔਰ ਉਧਰੋਂ ਵੀ ਸੰਗਤ ਵਿੱਚ ਬੜਾ ਦਸ਼ਾ ਹੈ ਜਦੋਂ ਕਤਾਰਪੁਰ ਸਾਹਿਬ ਕੋਰੀਡੋਰ ਤੇ ਉਥੋਂ ਜਾ ਕੇ ਉਧਰੋਂ ਪਾਲਕੀ ਸਾਹਿਬ ਉਧਰੋਂ ਆ ਰਹੇ ਆ ਇਧਰੋਂ ਗੁਰੂ ਸਾਹਿਬ ਨੂੰ ਉਧਰ ਪਾਲਕੀ ਸਾਹਿਬ ਤੇ ਕਤਾਰਪੁਰ ਸਾਹਿਬ ਲੈ ਕੇ ਜਾਵਾਂਗੇ ਔਰ ਸਾਰੀ ਸੰਗਤ ਉਹ ਨਾਲ ਜਾਊਗੀ